ਇਹ ਤਸਵੀਰਾਂ Firozpur ਦੀਆਂ ਨੇ। ਇੱਥੇ ਪਿੰਡ ਹਸਤੇ ਕੇ ਵਾਲਾ ਕੋਲ ਬੀਕਾਨੇਰ ਨਹਿਰ ਟੁੱਟੀ ਹੈ। ਨਤੀਜਾ ਨਹਿਰ 'ਚ ਪਾੜ ਪੈਣ ਕਾਰਨ ਖੇਤਾਂ ਅਤੇ ਘਰਾਂ 'ਚ ਪਾਣੀ ਭਰ ਗਿਆ ਹੈ।
ਕੀ ਕਿਤੇ ਨਾ ਰਾਹ ਛੱਡਣ ਕਰੀ ਟੁੱਟੀ ਹੋ ਰਹਿੰਦਾ ਜਿਹੜੇ ਛੱਡਦੇ।
ਇਹ ਕਿਹੜੀ ਨਹਿਰ ਵੱਜਦੀ ਜੇ ਟੁੱਟੀ ਹੈ, ਕਿਸ ਜਗ੍ਹਾ ਟੁੱਟੀ ਹੈ?
ਇਹ ਬੀਕਾਨੇਰ ਵੱਜਦੀ, ਬੀਕਾਨੇਰ ਹੀ ਵੱਜਦੀ ਨਾ।
ਤੇ ਤੇ ਕਿੰਨੀ ਕੁ ਪਾੜ ਜਿਹੜਾ ਪੈ ਚੁੱਕਾ ਹੈ, ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਤਾਂ ਵੀ ਜੇ ਝੋਨੇ ਲੱਗੇ ਉਹਨਾਂ ਸਾਡਾ ਮੇਰੇ ਦਾ ਅੱਠ ਕਿੱਲੇ ਦਾ ਅੱਠ ਕਿੱਲੇ ਥਾਂ ਜਿਹੜੀ ਲੱਗਾ ਝੋਨਾ ਪਿਆ ਲੈਣ ਭਈਏ ਮੇਰੇ ਲਾਉਂਦਾ ਤੇ ਜਾਂ ਛੱਡਦਾ ਤੇ ਜਾ ਜਾ ਕੇ।
ਤਾਂ ਹੋਰ ਜਿਹੜਾ ਕਿ ਘਰਾਂ ਨੂੰ ਨੁਕਸਾਨ ਹੋ ਰਿਹਾ ਹੈ,
ਘਰ ਦਾ ਤਾਂ ਲੂਠਾਂ 'ਚ ਪਾਣੀ ਵੀ ਵੜ ਗਿਆ ਹੋਣਾ, ਵੜ ਗਿਆ ਪਰਾ ਸਾਰਾ ਘਰਾਂ ਵੀ ਵੜ ਗਿਆ ਪਾਣੀ, ਹੋਰ ਕੀ ਹੋ ਗਿਆ।
ਕਾਫੀ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ।
ਬਿਲਕੁਲ ਜੀ, ਪਾਣੀ ਦਾ ਇੱਥੋਂ ਮੇਰੇ ਹਿਸਾਬ ਤੋਂ ਲੀਹ ਤੱਕ ਡੇਢ ਕਿਲੋਮੀਟਰ ਲਗਭਗ ਹੋਣਾ ਇੱਥੋਂ ਕਿਲੋਮੀਟਰ ਅਸੀਂ ਨੂੰ।
ਹੂੰ ਹੂੰ ਤਾਂ ਖੇਤਾਂ ਦੇ ਵਿੱਚ ਪਾਣੀ ਚਲਾ ਗਿਆ।
ਹਾਂਜੀ। ਆ, ਬਿਲਕੁਲ ਜੀ।
ਹੂੰ ਕੋਈ ਨੁਕਸਾਨ ਹੋਇਆ ਕੋਈ?
ਆਹ ਖੇਤਾਂ ਦੇ ਵਿੱਚ ਝੋਨਾ ਲੱਗਾ ਹੋਇਆ ਜੀ ਬਿਲਕੁਲ।
ਅੱਛਾ, ਹੁਣ ਹੀ ਲਾਇਆ ਹੋਣਾ।
ਸ- ਹਾਂ, ਸਾਰਿਆਂ ਹੀ ਲੱਗਾ, ਮਤਲਬ ਕੁਛ ਲੱਗਾ ਝੋਨਾ, ਮਤਲਬ ਅੱਧਾ ਝੋਨਾ ਲੱਗ ਚੁੱਕਿਆ ਸੀ ਤੇ ਜਿਹੜਾ ਝੋਨਾ ਲੱਗਿਆ ਉਹ ਤਾਂ ਖਤਮ ਹੀ ਹੈ।
ਹੂੰ ਪਾਣੀ ਉਸ ਦੇ ਵਿੱਚ ਚਲਾ ਗਿਆ।
ਪਾਣੀ ਤਾਂ ਦੇਖੋ ਜੀ, ਚਾਰ ਚਾਰ ਫੁੱਟ ਪਾਣੀ ਹੋਇਆ ਪਿਆ, ਤੁਸੀਂ ਆਪ ਦੇਖ ਲਓ ਪਾਣੀ ਕਿੰਨਾ ਇਧਰ ਜੀ।
ਹੂੰ
ਹਾਂ, ਕਾਫੀ ਨੁਕਸਾਨ ਹੈ ਜੀ, ਥੋੜਾ ਨਹੀਂ ਨੁਕਸਾਨ ਹੈਗਾ ਗਾ। ਪਨੀਰੀਆਂ ਹੀ ਮਰ ਜਾਣੀਆਂ, ਲੇਕਿਨ ਪੱਠੇ ਬੀਜੇ ਤਾਂ ਜੀ ਉਹ ਵੀ ਖਤਮ।
ਇਹ ਬੁਰਜੀ ਬਾਈ ਛੇ ਸੌ ਹੈ, <clears throat> ਖੱਬਾ ਪਾਸਾ ਬੀਕਾਨੇਰ Canal ਦਾ ਜਿਹੜਾ ਟੁੱਟਿਆ।
ਹੂੰ ਇਹ ਸਤਲੁਜ ਦੇ ਵਿੱਚੋਂ ਨਿਕਲਦੀ ਜਿਹੜੀ ਬੀਕਾ,
ਇਹ ਹੁਸੈਨੀ ਵਾਲਾ ਹੈਡਵਰਕਸ ਤੋਂ ਨਿਕਲਦੀ ਹੈ।
ਸਤਲੁਜ ਦੇ ਨਾਲ ਜਿਹੜੀ ਹੁਸੈਨੀ ਵਾਲਾ।
ਹਾਂਜੀ ਹਾਂਜੀ।
ਅੱਛਾ, ਇਹ ਕਿੱਥੋਂ ਟੁੱਟ ਗਈ ਸਰ?
ਇਹ ਬਾਈ ਛੇ ਸੌ ਟੁੱਟ ਗਈ। ਇਹ ਆਪਣਾ ਇੱਥੇ ਕਿਸੇ ਕਿਸਾਨ ਨੇ ਕੋਈ ਪਾਈਪ ਲਾਈ ਹੋਈ ਸੀ, ਜਿਹਦੇ ਕਰਕੇ ਇਹ ਟੁੱਟ ਗਈ ਹੈ।
ਅੱਛਾ, ਪਾਈਪ ਲਾਣ ਕਰਕੇ ਇਹ ਜਿਹੜੀ ਹੈ ਟੁੱਟ ਜਾਂਦੀ ਹੈਗੀ ਹੈ।
ਹਾਂ, ਟੁੱਟ ਜਾਂਦੀ।
ਤਾਂ ਸਰ ਹੁਣ ਕੀ ਕੀਤਾ ਜਾ ਰਿਹਾ ਹੈਗਾ?
ਬਸ ਅਸੀਂ ਇਹਨੂੰ ਪਲੱਗ ਕਰ ਰਹੇ ਹਾਂ, ਸ਼ਾਮ ਤੱਕ ਅਸੀਂ ਇਹਨੂੰ ਪਲੱਗ ਕਰਕੇ ਸ਼ਾਮ ਨੂੰ ਇਹਨੂੰ ਦੁਬਾਰਾ ਪਾਣੀ ਇੱਥੇ ਚਲਾ ਦਿੱਤਾ ਜਾਊਗਾ।
ਅੱਛਾ, ਇੱਕ ਵਾਰੀ ਪਿੱਛੋਂ ਪਾਣੀ ਜਿਹੜਾ ਉਹ ਬੰਦ।
ਉਹ ਬੰਦ ਕਰ ਦਿੱਤਾ ਗਿਆ ਹੁਸੈਨੀ ਵਾਲਾ ਹੈੱਡ।
ਕਿੰਨਾ ਕੁ ਪਾੜ ਜਿਹੜਾ ਪਿਆ ਹੈ ਟੁ- ਜਿਹੜਾ,
ਇਹ ਪੈਂਤੀ ਫੁੱਟ ਦਾ ਅੰਦਾਜ਼ਾ ਪਾੜ ਹੈਗਾ।
ਤਾਂ ਕਿੰਨੇ ਕੁ ਜਿਹੜਾ ਨੁਕਸਾਨ ਜਿਹੜਾ ਪੈੜੀਆਂ ਦੇ ਵਿੱਚ, ਖੇਤਾਂ 'ਚ ਪਾਣੀ ਵੜਿਆ,
ਮੈਨੂੰ ਨਹੀਂ ਲੱਗਦਾ ਵੀ ਪੈਲੀਆਂ 'ਚ ਕੋਈ ਕਿਸੇ ਦਾ ਨੁਕਸਾਨ ਹੋਇਆ। ਇਸ ਵੇਲੇ ਅਜੇ ਝੋਨਾ ਬੀਜਣ ਵਾਲਾ ਤੇ ਜੇ ਕਿਸੇ
ਨਹੀਂ ਸਰ, ਝੋਨਾ ਬਹੁਤ ਲੱਗਾ,
ਹੂੰ
ਤੇ ਇਸ ਵੇਲੇ ਤਾਂ ਜਿੰਨਾ ਕਿ ਆਪਣੀ ਆਈ ਨਿਗਾਹ ਦੇਖ ਰਹੇ ਆ, ਤੁਸੀਂ ਵੀ ਦੇਖ ਰਹੇ ਹੋ, ਤੇ ਤਕਰੀਬਨ ਮੇਰੇ ਹਿਸਾਬ ਨਾਲ ਹਜੇ ਝੋਨਾ ਬੀਜਣ ਵਾਲਾ, ਆਈ ਸਾਈਟ ਨਾਲ ਦੇਖੋ ਤੁਸੀਂ,
ਸਾਰਾ ਝੋਨਾ ਲੱਗਾ ਇੱਥੋਂ ਜੀਰੀ ਦਾ ਕੱਢ ਕੇ ਵਿਖਾ ਲੈਂਦੇ ਝੋਨਾ ਥੱਲੇ।
ਹੂੰ
ਝੋਨਾ ਤਕਰੀਬਨ ਬੀਜਣ ਵਾਲਾ ਹੀ ਹੈ।
ਹੂੰ
ਕਿਸੇ ਵਿੱਚ ਅਨਆਥੋਰਾਈਜ਼ਡ ਇਰੀਗੇਸ਼ਨ ਦੇ ਪਰਪਸ ਨਾਲ ਹੀ ਇਹਨੂੰ ਪਾਈਪ ਚਲਾਈ ਗਈ ਹੈ, ਛੇੜਖਾਨੀ ਕੀਤੀ ਗਈ ਹੈ, ਜਿਹਦੇ ਕਰਕੇ ਇਹ ਨਹਿਰ ਬੜੀਆ ਵਧੀਆ ਪਈ ਸੀ, ਟੁੱਟੀ ਹੈ।
ਹੂੰ।
ਕਾਰਵਾਈ ਕੀਤੀ ਜਾਏਗੀ?
ਕਾਰਵਾਈ ਤਾਂ ਹਜੇ ਐਸਡੀਐਮ ਮੈਡਮ ਆਏ ਸੀਗੇ ਤੇ ਪਟਵਾਰੀ ਸਾਹਿਬ ਦੀ ਡਿਊਟੀ ਲਾਈ ਹੈ, ਉਹ ਸਾਨੂੰ ਤਾਂ ਦੱਸਣਗੇ ਵੀ ਕਿਹੜੇ ਬੰਦੇ ਦਾ ਇਹ ਖੇਤ ਹੈ ਤੇ ਅਸੀਂ ਉਹ 'ਤੇ ਕਾਰਵਾਈ ਕਰਾਂਗੇ।